ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਹਮਾਰੀ ਪਿਆਰੀ ਅੰਮ੍ਰਿਤ ਧਾਰੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਦੁਬਾਰਾ ਫਗਵਾੜਾ ਗਊਸ਼ਾਲਾ ਵਿਖੇ ਜਿਹੜੀ ਤੂੜੀ ਦੀ ਸੇਵਾ ਇਹ ਲੈ ਕੇ ਪਹੁੰਚੇ ਆ। ਇਹ ਸਰਦਾਰ ਰੇਸ਼ਮ ਸਿੰਘ ਜੀ ਕੈਨੇਡਾ ਨਿਵਾਸੀ, ਉਹਨਾਂ ਦੀ ਰਹਿਨਮਾਈ ਹੇਠ ਜਿਹੜੀ ਸੇਵਾ ਚੱਲ ਰਹੀ ਹੈ। ਅੱਜ ਫੇਰ ਮੌਕਾ ਮਿਲਿਆ ਇਹਨਾਂ ਗਊਆਂ ਦੀ ਸੇਵਾ ਕਰਨ ਦਾ, ਇੱਥੇ ਤੂੜੀ ਲੈ ਕੇ ਆਉਣ ਦਾ। ਤੁਸੀਂ ਦੇਖ ਸਕਦੇ ਆ ਕਿ ਇਹ ਹਰ ਵਾਰੀ ਮੈਂ ਇਹ ਕਹਿੰਦਾ ਕਿ ਇਹ ਦੁੱਧ ਵਾਲੀਆਂ ਨਹੀਂ, ਲੋਕਾਂ ਦੁਆਰਾ ਛੱਡੀਆਂ ਗਈਆਂ, ਜ਼ਿਆਦਾਤਰ ਨਵੇਂ ਦੁੱਧ ਨਹੀਂ ਹੈਗੀਆਂ ਇਹਨਾਂ ਦੇ ਵਿੱਚੋਂ, ਸਾਰੀਆਂ ਦੁੱਧ ਤੋਂ ਬਿਨਾਂ ਹੀ ਕਹਿ ਸਕਦੇ ਹਾਂ। ਕੁਛ ਥੋੜ੍ਹੀਆਂ ਬਹੁਤੀਆਂ ਦੁੱਧ ਵਾਲੀਆਂ ਨੇ ਜਿਹੜੀਆਂ ਕਿ ਦੁੱਧ ਇੱਥੇ ਹੀ ਵਰਤਿਆ ਜਾਂਦਾ ਹੈ। ਇਸ ਤੋਂ ਪਹਿਲਾਂ ਵੀ ਦੋ ਗੇੜੇ ਮੈਂ ਇੱਥੇ ਲਾ ਚੁੱਕਿਆ ਫਗਵਾੜੇ ਵਿਖੇ। ਫਿਲੌਰ ਵੀ ਲੈ ਕੇ ਗਿਆ ਸੀ, ਲਾਂਬੜੇ ਵੀ ਗਿਆ, ਬੁਰਜ ਕੰਧਾਰੀ, ਕਈ ਥਾਵਾਂ 'ਤੇ ਇਹੋ ਜਿਹੀਆਂ ਜਿੱਥੇ ਗਊਆਂ ਵਾਸਤੇ ਹਰੇ ਚਾਰੇ ਦੀ ਅਤੇ ਪੱਠਿਆਂ ਦੀ ਅਤੇ ਤੂੜੀ ਦੀ ਜਿਹੜੀ ਲੋੜ ਹੈਗੀ ਆ, ਉਹਨੂੰ ਪੂਰਾ ਕੀਤਾ। ਪਰ ਇਹ ਸਾਰੀਆਂ ਗਊਸ਼ਾਲਾਵਾਂ ਦਾਨ ਦੇ ਸਿਰ 'ਤੇ ਚੱਲਦੀਆਂ ਨੇ। ਜੇ ਦਾਨ ਲੋਕ ਕਰਦੇ ਨੇ ਤਾਂ ਇਹ ਗਊਸ਼ਾਲਾਵਾਂ ਚੱਲਦੀਆਂ ਨੇ। ਸੋ ਮੈਂ ਸਾਰਿਆਂ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਪਹਿਲੋਂ ਇੱਥੇ ਆ ਕੇ ਦੇਖੋ। ਸੋ ਮੈਂ ਹਰ ਵਾਰੀ ਇਹ ਗੱਲ ਕਹਿਣਾ ਕਿ ਜਗ੍ਹਾ ਦੇਖ ਦੇਖ ਕੇ ਔਰ ਥਾਂ ਦੇਖ ਕੇ ਹੀ ਦਾਨ ਕੀਤਾ ਜਾਵੇ। ਤੁਸੀਂ ਪਹਿਲੋਂ ਇੱਥੇ ਆ ਕੇ ਵੇਖੋ ਕੀ ਹਾਲਾਤ ਨੇ, ਤੁਹਾਡਾ ਮਨ ਆਪਣੇ ਆਪ ਬਣ ਜਾਏਗਾ ਕਿ ਇੱਥੇ ਸੇਵਾ ਕੀਤੀ ਜਾਵੇ। ਅੱਜ ਇਹ ਪੂਰਾ ਟਰਾਲਾ ਤੂੜੀ ਦਾ ਭਰ ਕੇ ਇਸ ਗਊਸ਼ਾਲਾ ਵਿਖੇ ਉਤਾਰਿਆ ਹੈ।
ਸੋ ਧੰਨਵਾਦ ਸਾਰੇ ਵੀਰਾਂ ਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਪਰਸਨ ਸਰਸਨ ਹਰਸਨ, ਦਰਸ਼ਨ ਪਰਸਨ। ਦਰਸ਼ਨ ਪਰਸਨ ਸਰਸਨ ਹਰਸਨ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਬੇ ਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਮੇਰੋ ਇਸ਼ਟ ਅਰ ਨੇਸ਼ਠਾ, ਖਾਲਸਾ ਪੂਜਨ ਧਿਆਨ। ਦਰਸ਼ਨ ਪਰਸਨ ਖਾਲਸਾ, ਮੁਕਤ ਰੂਪ ਸਤ ਜਾਨ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ, ਰੰਗ ਰੰਗੀ ਕਰਤਾਰੀ ਰੇ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਹਮਾਰੀ ਪਿਆਰੀ ਅੰਮ੍ਰਿਤ ਧਾਰੀ। ਖਿਨ ਰਮ ਗੁਰ ਗਮ।